ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਪੁਰਾਣੇ ਸਮੇਂ ਦੀ ਗੱਲ ਆ, ਆਜ਼ਾਦੀ ਤੋਂ ਪਹਿਲਾਂ ਦੀ ਗੱਲ ਆ। ਬੱਚੇ ਜਿਹੜੇ ਆ ਸਕੂਲ ਨੂੰ ਜਾ ਰਹੇ ਸੀਗੇ, ਇੱਕ ਗਰੁੱਪ, ਕਿਉਂਕਿ ਸਕੂਲ ਦੂਰ ਦੂਰ ਹੁੰਦੇ ਸੀ ਪਿੰਡਾਂ ਤੋਂ, ਕਈ ਵਾਰ ਦੋ ਦੋ ਪਿੰਡ ਤੁਰ ਕੇ ਜਾਣਾ ਪੈਂਦਾ ਸੀਗਾ ਬੱਚਿਆਂ ਨੂੰ। ਜਾਂਦੇ ਸੀਗੇ ਉਹ ਐਜ਼ ਏ ਗਰੁੱਪ, ਅਸੀਂ ਵੀ ਜਾਂਦੇ ਰਹੇ ਹਾਂ ਐਜ਼ ਏ ਗਰੁੱਪ ਜਿਹੜੇ ਆ ਉਹ। ਅੱਜ ਕੱਲ੍ਹ ਤਾਂ ਚਲੋ ਗੱਡੀਆਂ ਦੇ ਵਿੱਚ ਇਕੱਲੇ ਇਕੱਲੇ ਬੱਸਾਂ ਦੇ ਵਿੱਚ ਜਾਂਦੇ ਆ ਬੱਚੇ। ਪੁਰਾਣੇ ਸਮਿਆਂ ਦੇ ਵਿੱਚ ਐਵੇਂ ਹੀ ਤੁਰ ਕੇ ਸਕੂਲਾਂ ਨੂੰ ਜਾਇਆ ਜਾਂਦਾ ਸੀਗਾ ਅਤੇ ਇੱਕ ਗਰੁੱਪ ਬਣਾ ਕੇ ਜਿੰਨੇ ਸਟੂਡੈਂਟ ਹੁੰਦੇ ਸੀ ਉਸ ਇਲਾਕੇ ਦੇ, ਉਹ ਸਾਰੇ ਉੱਥੇ ਨੂੰ ਜਾਂਦੇ ਹੁੰਦੇ ਸੀਗੇ। ਅਤੇ ਜਾ ਰਹੇ ਆ ਬੱਚੇ ਅਤੇ ਇੱਕ ਬੱਚਾ ਜਿਹੜਾ ਉਹ ਪਿੱਛੇ ਰਹਿ ਗਿਆ। ਉਹ ਗੱਲਾਂ ਕਰਦੇ ਕਰਦੇ ਫਿਰ ਦੇਖਦੇ ਆ ਕਿ ਉਹ ਹੈ ਨਹੀਂ ਗਾ ਨਾਲ। ਫਿਰ ਉਹ ਪਿੱਛਾ ਮੁੜ ਕੇ ਦੇਖਦੇ ਆ ਤਾਂ ਕਿੰਨੀ ਦੂਰ ਪਿੱਛੇ ਉਹ ਰਹਿ ਜਾਂਦਾ ਇਕੱਲਾ ਹੀ। ਉਹ ਸਾਰੇ ਪਿੱਛੇ ਨੂੰ ਵਾਪਸ ਆਉਂਦੇ ਆ, ਪੁੱਛਦੇ ਆ ਕਿ ਤੂੰ ਇੱਥੇ ਪਿੱਛੇ ਕੀ ਪਿੱਛੇ ਕਾਹਤੇ ਰਹਿ ਗਿਆ, ਕੀ ਕਰਦਾ? ਉਹ ਕਹਿੰਦਾ ਕੀਲਾ ਆ ਰਾਹ ਦੇ ਵਿੱਚ। ਉਹ ਕਹਿੰਦੇ ਫਿਰ ਤੈਨੂੰ ਕੀ? ਉਹ ਕਹਿੰਦਾ ਕਿ ਰਸਤੇ ਦੇ ਵਿੱਚ ਆ, ਕਿਸੇ ਦੇ ਠੋਕਰ ਲੱਗੂ, ਕੋਈ ਡਿੱਗੇਗਾ ਇਹਦੇ ਨਾਲ ਫਸ ਕੇ, ਇਹਦੇ ਨਾਲ ਅੜ ਕੇ ਕੋਈ ਪਸ਼ੂ ਡਿੱਗੇਗਾ। ਉਹ ਕਹਿੰਦੇ ਤੈਨੂੰ ਪਤਾ ਇਹ ਜਿਹੜਾ ਕੀਲਾ ਆ, ਆਹ ਜਿਹੜਾ ਖੇਤ ਵਾਲੇ ਇਹਨਾਂ ਨੇ ਲਾਇਆ ਹੋਇਆ, ਇਹ ਮਿਣਤੀ ਕਰਦੇ ਸੀਗੇ। ਕਹਿੰਦੇ ਉਹ ਗੱਲ ਠੀਕ ਆ, ਪਰ ਗੱਡਿਆ ਤਾਂ ਰਾਹ ਦੇ ਵਿੱਚ ਆ ਨਾ, ਇਸ ਕਰਕੇ ਮੈਂ ਜਿਹੜਾ ਇਹ ਪੱਟ ਕੇ ਹੀ ਅੱਗੇ ਜਾਣਾ। ਉਹਨੇ ਫਿਰ ਉਹ ਕੀਲਾ ਪੱਟਿਆ ਅਤੇ ਉਹਨੂੰ ਸਾਈਡ 'ਤੇ ਕੀਤਾ ਅਤੇ ਫਿਰ ਉਹ ਅੱਗੇ ਚੱਲਿਆ। ਕਹਿਣ ਦਾ ਮਤਲਬ ਕਿ ਉਹ ਜਿਹੜੀ ਸੋਚ ਆ ਉਹ ਉਹਨੂੰ ਡਿਵੈਲਪ ਕਰਦੀ, ਮਤਲਬ ਕਿ ਰਾਹ ਦੇ ਵਿੱਚ ਕੋਈ ਵੀ ਚੀਜ਼ ਆ, ਕੋਈ ਵੀ ਕੀਲਾ ਆ, ਉਹ ਉਹਨੂੰ ਦੁਖਦਾ ਸੀ, ਚੁੱਭਦਾ ਸੀ। ਉਹ ਬੱਚਾ ਜਿਹੜਾ ਜਦੋਂ ਵੱਡਾ ਹੋਇਆ ਅਤੇ ਉਹਨੇ ਜਿਹੜਾ ਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਅਤੇ ਉਹਦਾ ਨਾਮ ਸੀ ਸਰਦਾਰ ਵੱਲਭ ਭਾਈ ਪਟੇਲ, ਜਿਹਨੇ ਅੰਗਰੇਜ਼ਾਂ ਰੂਪੀ ਕੀਲੇ ਨੂੰ ਰਾਹ ਦੇ ਵਿੱਚੋਂ ਪੱਟ ਕੇ ਪਰੇ ਸੁੱਟਿਆ ਸੀ। ਉਹ ਜਿਹੜੀ ਬਚਪਨ ਤੋਂ ਹੀ ਸੋਚ ਸੀ ਉਹਦੀ, ਅਤੇ ਉਹ ਵੱਡਾ ਹੋ ਕੇ ਵੀ ਉਸੇ ਤਰ੍ਹਾਂ ਹੀ ਰਹੀ ਅਤੇ ਉਹਨੇ ਜਿਹੜਾ ਉਹ ਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਅਤੇ ਇਸ ਵੇਲੇ ਦੁਨੀਆ ਦੀ ਸਭ ਤੋਂ ਉੱਚੀ ਮੂਰਤੀ ਜਿਹੜੀ ਆ ਉਹ ਇਸ ਸਰਦਾਰ ਵੱਲਭ ਭਾਈ ਪਟੇਲ ਦੀ ਗੁਜਰਾਤ ਦੇ ਅਹਿਮਦਾਬਾਦ ਦੇ ਨੇੜੇ ਲੱਗੀ ਹੋਈ ਆ, ਸਾਬਰਮਤੀ ਨਦੀ ਦੇ ਕੰਢੇ ਦੇ ਉੱਤੇ। ਕਹਿਣ ਦਾ ਮਤਲਬ ਕਿ ਜਿਨ੍ਹਾਂ ਦੀ ਸੋਚ ਬਚਪਨ ਤੋਂ ਹੀ ਇਸ ਤਰ੍ਹਾਂ ਦੀ ਹੁੰਦੀ ਆ, ਉਹ ਵੱਡੇ ਹੋ ਕੇ ਵੀ ਵੱਡੇ ਕਾਰਨਾਮੇ ਕਰਦੇ ਆ। ਉਹ ਜਿਹੜੀ ਸੋਚ ਆ ਬਚਪਨ ਤੋਂ ਹੀ ਪੈਦਾ ਹੋ ਜਾਂਦੀ ਆ ਅਤੇ ਉਹੀ ਜਿਹੜੇ ਮਾਅਰਕੇ ਮਾਰਦੇ ਆ ਵੱਡੇ ਹੋ ਕੇ, ਅਤੇ ਜਿਹੜੇ ਚੁੱਪ ਕਰਕੇ ਜਾਣ ਵਾਲੇ ਉਹ ਸਟੂਡੈਂਟ ਬਾਕੀ ਦੇ ਸੀਗੇ, ਉਹਨਾਂ ਨੇ ਸ਼ਾਇਦ ਜ਼ਿੰਦਗੀ ਦੇ ਵਿੱਚ ਅਗਾਂਹ ਵੀ ਕੋਈ ਨਾਮ ਵਾਲਾ ਕੰਮ ਨਾ ਕੀਤਾ ਹੋਵੇ, ਜਿਹੜਾ ਵੱਲਭ ਭਾਈ ਪਟੇਲ ਨੇ ਉਸ ਵੇਲੇ ਕੀਲਾ ਪੱਟ ਕੇ ਕੀਤਾ ਸੀ ਅਤੇ ਬਾਅਦ ਵਿੱਚ ਵੀ ਉਹਨੂੰ ਅੱਜ ਵੀ ਜਾਣਿਆ ਜਾਂਦਾ ਸਰਦਾਰ ਵੱਲਭ ਭਾਈ ਪਟੇਲ ਕਰਕੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, thank you.